ਉਹ ਇੱਕ ਹੋਰ ਜਾਂਦਾ ਆਪ ਨਾ ਡਿੱਗ ਜੇ।
ਮੇਰਾ ਨਾਮ ਸੁਖਬੀਰ ਸਿੰਘ।
ਕਿੱਥੋਂ ਦੇ ਹੋ ਤੁਸੀਂ?
ਕਿੱਥੋਂ ਦੇ ਰਹਿਣ
ਮੈਂ ਗੁਰੂ ਨਾਨਕ ਕਲੋਨੀ ਦਾ।
ਕੀ ਕਾਰਨ ਹੋਇਆ ਤੁਹਾਨੂੰ ਅੱਜ ਲਮਕਣਾ ਪਿਆ ਉੱਥੇ ਪੁਲ ਦੇ ਉੱਤੇ?
ਇਸੇ ਕਾਰਨ ਹੀ ਯਾਰ, ਮੈਂ ਜੇ ਐਂ ਨੂੰ ਜਾਂਦਾ ਤਾਂ ਕਰਕੇ ਥਰੀ ਵੀਲਰ ਲੈ ਕੇ ਕਦੀ ਹੁਣ ਭਜਾ ਕੇ ਲੈ ਜਾਂਦੇ, ਕਦੀ ਹੁਣ ਥਰੀ ਵੀਲਰ ਜਿੱਧਰ ਨੂੰ ਮੈਂ ਜਾਂਦਾ ਉੱਧਰ ਉੱਧਰ ਹੀ ਮੈਂ।
ਕੌਣ ਲੈ ਜਾਂਦੇ?
ਆਪਣੇ ਜਿਹੜੇ ਉਹਨਾਂ ਨੇ ਆਪਣੇ ਬੰਦੇ ਕੋਈ ਅੱਡੇ ਆ, ਜਨਾਨੀਆਂ ਦੇ ਗੰਦੇ ਜੇ ਕਮੈਂਟ ਕਰਦੀਆਂ।
ਅੱਜ ਦੀ ਜਿਹੜੀ ਘਟਨਾ ਕਰਨ ਲੱਗੇ ਸੀ, ਚੰਗੀ ਸੀ ਇਹ ਤੁਹਾਡੇ ਵਾਸਤੇ?
ਮੇਰੇ ਵਾਸਤੇ ਚੰਗੀ ਵੀ ਨਹੀਂ ਤੇ ਮਾੜੀ ਵੀ ਨਹੀਂ।
ਕੰਮ ਕੀ ਕਰਦੇ ਜੀ?
ਮੈਂ ਵੈਲਡਿੰਗ ਦਾ ਕੰਮ ਕਰਦਾ।
ਆਪਣੀ ਸ਼ੌਪ ਹੈ ਕਿ ਜਾਂ?
ਸ਼ੋਪ ਨਹੀਂ ਗੰਭੀਰ।
ਕੀ ਲੱਗਾ ਆਤਮ ਹੱਤਿਆ ਕਰਨ ਤੇ ਮਜਬੂਰ ਹੋ ਗਏ?
ਵੈਲਡਿੰਗ ਦਾ। ਯਾਰ, ਅੱਜ ਤਾਂ ਆਪਾਂ ਮੋਬਾਈਲਾਂ ਦੇ ਉੱਤੇ ਇੱਕ ਬੰਦੇ ਦੀ ਇੰਨੀ ਬੇਇੱਜ਼ਤੀ ਕਰਦੇ, ਕੋਈ ਹਿਸਾਬ ਨਹੀਂ।
ਕਾਰਨ?
ਜੇ 100 ਬੰਦਾ ਇੱਕ 100 ਸਾਡੀ ਫਿਰ 100 ਬੰਦੇ ਨਾਲ ਰਿਸ਼ਤੇਦਾਰੀ ਹੁੰਦੀ, ਬੰਦੇ ਦੀ 100 ਗੱਲਬਾਤ ਹੁੰਦੀ ਭਾਜੀ।
ਕਾਰਨ ਕੀ ਹੋਇਆ ਤੁਹਾਨੂੰ ਇਹ ਕਦਮ ਚੁੱਕਿਆ ਤੁਸੀਂ, ਕੀ ਕਾਰਨ?
ਇਸੇ ਕਰਕੇ ਚੁੱਕਿਆ।
ਕੌਣ ਕਰਦੇ? ਕੋਈ ਆਪਣੇ ਪਰਿਵਾਰਕ ਮੈਂਬਰ ਹੈ ਜਾਂ ਕੋਈ ਹੋਰ ਆ?
ਆਪਣੇ ਪਰਿਵਾਰਕਾਂ ਨੂੰ ਤਾਂ ਮੈਂ ਦੱਸਦਾ ਵੀ ਨਹੀਂਗਾ।
ਬਾਹਰੋਂ ਕਰਦੇ ਤੁਹਾਨੂੰ ਤੱਕ?
ਹਾਂ।
ਗੱਲ ਇਹ ਆ ਜੀ, ਇਹ ਹੁਣ ਅਸੀਂ ਇਹਦੇ ਕੋਲ ਪੁੱਛਗਿੱਛ ਕਰਕੇ ਪਤਾ ਕਰਦੇ ਹਾਂ ਕਿ ਘਰੇਲੂ ਉਹਨਾਂ ਦਾ ਝਗੜਾ ਵਾ ਜਾਂ ਕਿਸੇ ਦੇ ਨਾਲ ਕੋਈ ਲੈਣ ਦੇਣ ਦਾ ਝਗੜਾ ਵਾ। ਇਹ ਹੁਣ ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੇਗਾ। ਬਾਕੀ ਜਿੱਥੋਂ ਇਹ ਲੈ ਕੇ ਆਏ ਆ, ਉਹ ਏਰੀਆ ਸਿਟੀ ਥਾਣੇ ਦਾ ਪੈਂਦਾ ਵਾ, ਕਿ ਉਹ ਪੁਲ ਦੇ ਉੱਪਰ ਜਿਹੜਾ ਏਰੀਆ ਵਾ ਉਹ ਸਿਟੀ ਦਾ ਵਾ। ਜੇ ਲਾਈਨਾਂ ਦੇ ਵਿੱਚ ਹੁੰਦਾ ਤੇ ਫਿਰ ਉਹ ਰੇਲਵੇ ਪੁਲਿਸ ਦਾ ਏਰੀਆ ਸੀ। ਇਸ ਕਰਕੇ ਕੋਸ਼ਿਸ਼ ਕਰਕੇ ਜੇ ਕੋਈ ਕਾਰਵਾਈ ਕਰਨ ਦੀ ਲੋੜ ਪੈਂਦੀ ਹੈ ਤਾਂ ਅਸੀਂ ਜ਼ਿਲ੍ਹਾ ਪੁਲਿਸ ਦੇ ਹਵਾਲੇ ਕਰਾਂਗੇ ਇਹਨੂੰ, ਤੇ ਬਾਕੀ ਇਹਨਾਂ ਦੇ ਪਰਿਵਾਰ ਨੂੰ ਸੱਦਦੇ ਆ। ਜੇ ਕੋਈ ਨਹੀਂ ਕੋਈ ਗੱਲ ਹੋਵੇਗੀ ਤੇ ਉਹਨਾਂ ਕੋਲੋਂ ਲਿਖ ਕੇ ਲੈ ਕੇ ਤੇ ਇਹਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਏਗਾ।
ਸਾਰੇ ਦੀ ਜਾਨ ਤੇ ਰੇਲਵੇ ਪੁਲਿਸ ਵੱਲੋਂ ਬਚਾਈ ਗਈ ਹੈ ਨਾ?
ਹਾਂਜੀ, ਰੇਲਵੇ ਪੁਲਿਸ ਵੱਲੋਂ, ਕਿਉਂ ਜਦੋਂ ਮੈਸੇਜ ਮਿਲਦਾ ਵਾ, ਪੁਲਿਸ ਦੀ ਡਿਊਟੀ ਆ ਕਿ ਜਾ ਕੇ ਮੌਕੇ ਤੇ ਕਿ ਪਹਿਲੋਂ ਜਾਨ ਦੀ ਰਾਖੀ ਕਰਨੀ ਸਾਡਾ ਫਰਜ਼ ਆ। ਅਸੀਂ ਇਹ ਨਹੀਂ ਵੇਖਦੇ ਕਿ ਇਹ ਜ਼ਿਲ੍ਹੇ ਪੁਲਿਸ ਦਾ ਏਰੀਆ ਜਾਂ ਜੀਆਰਪੀ ਦਾ ਏਰੀਆ ਵਾ। ਅਸੀਂ ਜਾ ਕੇ ਪਹਿਲੋਂ ਆਪਣੀ ਡਿਊਟੀ ਕੀਤੀ ਆ, ਉਸ ਤੋਂ ਬਾਅਦ ਜੋ ਵੀ ਕਾਰਵਾਈ ਹੈ, ਜੇ ਜ਼ਿਲ੍ਹੇ ਪੁਲਿਸ ਦੀ ਹੈ ਤੇ ਉਹ ਕਰਨਗੇ, ਜੇ ਸਾਡੀ ਹੋਵੇਗੀ ਤਾਂ ਅਸੀਂ ਕਰਾਂਗੇ।
ਇੱਕ ਥੋੜੀ ਦੂਰ ਗਾਂਧੀ ਚੌਂਕ ਪੈਂਦਾ, ਉੱਥੇ ਟ੍ਰੈਫਿਕ ਵਾਲਿਆਂ ਨੂੰ ਇਨਫੋਰਮੇਸ਼ਨ ਦਿੱਤੀ ਕਿਸੇ ਨੇ ਵੀ ਬੰਦਾ ਲਮਕਿਆ।
ਹਾਂਜੀ।
ਪਰ ਉਹ ਪਤਾ ਲੱਗਾ ਵੀ ਉਹਨਾਂ ਨੇ ਕਹਿ ਤਾ ਵੀ ਰੇਲਵੇ ਸਟੇਸ਼ਨ ਵਾਲੇ ਦਾ ਪੈਣਾ, ਉਹਨਾਂ ਕੋਲ ਜਾਓ।
ਕੋਈ ਗੱਲ ਨਹੀਂ, ਕਿਸੇ ਵੇਲੇ ਨਾ ਕਿਸੇ ਨੂੰ ਨਹੀਂ ਪਤਾ ਹੁੰਦਾ।
ਨਹੀਂ ਨਹੀਂ, ਪੁਲਿਸ ਦੀ ਗੱਲ ਕਰਦਾ ਕਿ ਉਹ ਆਪਣਾ ਫਰਜ਼ ਨਹੀਂ ਨਿਭਾ ਸਕਦੇ?
ਪੁਲਿਸ ਨੂੰ ਕਈ, ਹਾਂ, ਉਹਨਾਂ ਦੀ ਡਿਊਟੀ ਬਣਦੀ ਸੀ ਕਿ ਪਹਿਲੋਂ ਜਾ ਕੇ ਉਹਨੂੰ ਜਾਨ ਬਚਾਉਂਦੇ, ਉਸ ਤੋਂ ਬਾਅਦ ਜਿਹੜੀ ਕਾਰਵਾਈ ਹੈ ਜਾਂ ਰੇਲਵੇ ਪੁਲਿਸ ਜਾਂ ਉਹਨਾਂ ਦੀ ਹੈ ਤੇ ਉਹ ਬਾਅਦ ਦੀ ਗੱਲ ਹੁੰਦੀ ਹੈ।
ਸਰ, ਇਹਨੇ ਕਾਰਨ ਦੱਸਿਆ, ਕਾਰਨ ਕੀ ਹੈ ਲਮਕਣ ਦਾ ਇਹਨਾਂ?
ਕਾਰਨ ਅਜੇ ਪੁੱਛਣਾ ਜੇ, ਅਜੇ ਤਾਂ ਤੁਹਾਡੇ ਸਾਹਮਣੇ ਬਾਹਰ ਹੀ ਆਇਆ ਅਜੇ।
ਕਿਹੜੇ ਏਰੀਆ ਦਾ ਇਹ ਦੱਸਿਆ ਕੁਛ ਇਹਨੇ?
ਹਾਂ, ਪੁੱਛਦੇ ਆ ਜੀ, ਪੁੱਛ ਕੇ ਦੱਸਦੇ ਆ। ਮੈਂ ਅਜੇ ਕੋਈ ਪੁੱਛਗਿੱਛ ਅਸੀਂ ਕੀਤੀ ਨਹੀਂ ਗੀ। ਪੁੱਛਗਿੱਛ ਕਰਕੇ ਜੋ ਵੀ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਹਵਾਲੇ ਕਰਾਂਗੇ। ਜੇ ਉਹ ਕੋਈ ਕਾਰਵਾਈ ਕਰਾਉਣੀ ਚਾਹਣਗੇ ਤੇ ਉਹ ਵੀ ਕਰਾਂਗੇ ਅਸੀਂ।